ਘਰ ਹੋਵੇ ਤੇ ਘਰ ਨੂੰ ਲੱਗਾ ਦਰਵਾਜ਼ਾ ਹੋਵੇ। ਆਪਾਂ ਕਹਿੰਦੇ ਘਰ ਤੇ ਘਰ ਦੇ ਬਾਹਰ-ਬਾਹਰ ਜਿਹੜਾ ਦਰਵਾਜ਼ਾ ਹੈ ਉਹ ਦਰ ਹੈ। ਤੇ ਦਰ ਤੇ ਆ ਕੇ ਦੋ ਤਰ੍ਹਾਂ ਦੇ ਲੋਕ ਖਲੋਂਦੇ ਨੇ। ਇੱਕ ਉਹ ਜਿਹੜੇ ਬਾਹਰੋਂ ਬੈਲ ਦੇਣਗੇ, ਉੱਚੀ ਨਾਲ ਆਵਾਜ਼ ਮਾਰਨਗੇ, ਘਰ ਦਾ ਮਾਲਕ ਜਾਵੇਗਾ, ਉਹ ਪੁੱਛਣਗੇ ਵੀ ਕਿਵੇਂ ਆ? ਉਹ ਕਹੇਗਾ ਵੀ ਥੋੜ੍ਹਾ ਜਿਹਾ ਆਟਾ ਦੇ ਦਿਓ, ਕੱਪੜੇ ਦੇ ਦਿਓ, ਧਨ ਦੇ ਦਿਓ। ਘਰ ਦਾ ਮਾਲਕ ਧਨ ਦਵੇਗਾ, ਆਟਾ ਦਵੇਗਾ, ਬਸਤਰ ਦਵੇਗਾ ਤੇ ਬਾਹਰੋਂ ਹੀ ਵਾਪਸ ਮੋੜ ਦੇਗਾ। ਉਹਨੂੰ ਇਹ ਨਹੀਂ ਕਹੇਗਾ ਵੀ ਤੂੰ ਘਰ ਆ। ਦੂਸਰੇ ਉਹ ਨੇ ਜਿਹੜੇ ਬੈਲ ਦੇਣਗੇ, ਘਰ ਦਾ ਮਾਲਕ ਬਾਹਰ ਜਾਵੇਗਾ, ਉਹ ਕਹੇਗਾ ਦੱਸੋ। ਉਹ ਕਹਿਣਗੇ ਜੀ ਚਾਹੀਦਾ ਕੁਝ ਨਹੀਂ, ਬਸ ਘਰ ਦੇ ਮਾਲਕ ਨੂੰ ਮਿਲਣਾ। ਉਹ ਕਹਿੰਦਾ ਜੀ ਜੀ ਆਇਆਂ ਨੂੰ। ਅਗਲਾ ਘਰ ਦੇ ਬੈੱਡਰੂਮ ਵਿੱਚ, ਡਰਾਇੰਗ ਰੂਮ ਦੇ ਵਿੱਚ, ਲੌਬੀ ਵਿੱਚ ਲਿਜਾ ਕੇ ਸਤਿਕਾਰ ਨਾਲ ਬਿਠਾਉਂਦਾ ਹੈ। ਸਾਡੇ ਵਿੱਚੋਂ ਵੀ ਗੁਰੂ ਦਰ ਤੇ ਜਾਣ ਵਾਲਿਆਂ ਦੀ ਬਿਰਤੀ ਦੋ ਤਰ੍ਹਾਂ ਦੀ ਹੈ। ਇੱਕ ਉਹ ਨੇ ਜਿਹੜੇ ਕੇਵਲ ਮੰਗਣ ਵਾਸਤੇ ਜਾਂਦੇ ਤੇ ਗੁਰੂ ਬਾਹਰੋਂ ਮੋੜ ਦਿੰਦਾ ਹੈ। ਤੇ ਦੂਸਰੇ ਉਹ ਜਿਹੜੇ ਇਹ ਕਹਿੰਦੇ ਨੇ, ਮਾਲਕ ਜੀ ਕਿਰਪਾ ਕਰੋ, ਆਹ ਮਨੁੱਖਾ ਜੀਵਨ ਸਾਨੂੰ ਪ੍ਰਾਪਤ ਹੋਇਆ ਤੇ ਹੁਣ ਸਾਨੂੰ ਤੁਸੀਂ ਆਪਣੇ ਦਰਸ਼ਨ ਦਿਓ। ਗੁਰੂ ਅਰਜਨ ਦੇਵ ਮਹਾਰਾਜ ਨੇ ਪ੍ਰੈਕਟੀਕਲ ਕਰਕੇ ਦੱਸਿਆ, ਕਹਿਣ ਲੱਗੇ, ਹਉ ਢਾਡੀ ਦਰ ਗੁਣ ਗਾਵੰਦਾ ਜੇ ਹਰ ਪ੍ਰਭ ਭਾਵੈ। ਪ੍ਰਭ ਮੇਰਾ ਥਿਰ ਥਾਵਰੀ ਹੋਰ ਆਵੈ ਜਾਵੈ। ਸੋ ਮੰਗਾਂ ਦਾਨ ਗੁਸਾਈਆਂ ਜਿਤ ਭੁੱਖ ਲਹਿ ਜਾਵੈ। ਪ੍ਰਭ ਜੀਓ ਦੇਵੋ ਦਰਸ਼ਨ ਆਪਣਾ ਜਿਤ ਢਾਡੀ ਤ੍ਰਿਪਤਾਵੈ। ਅਰਦਾਸ ਸੁਣੀ ਦਾਤਾਰ ਪ੍ਰਭ ਢਾਡੀ ਕੋ ਮਹਿਲ ਬੁਲਾਵੈ। ਪ੍ਰਭ ਦੇਖਦਿਆਂ ਦੁੱਖ ਭੁੱਖ ਗਈ ਢਾਡੀ ਕੋ ਮੰਗਣ ਚਿੱਤ ਨ ਆਵੈ। ਸਭੇ ਇੱਛਾਂ ਪੂਰੀਆਂ ਲਗ ਪ੍ਰਭ ਕੈ ਪਾਵੈ। ਹਉ ਨਿਰਗੁਣ ਢਾਡੀ ਬਖਸ਼ਿਓਨ ਪ੍ਰਭ ਪੁਰਖ ਵਧਾਵੈ।